ਸਾਰੇ ਕੌਂਸਲ ਸਾਹਿਬਾਨਾਂ ਦਾ, ਖਾਸ ਕਰਕੇ ਮੈਡਮ ਦਲਜੀਤ ਕੌਰ ਜੋ ਜਿਨ੍ਹਾਂ ਕੋਲੋਂ ਮੈਂ ਪੜ੍ਹਦਾ ਵੀ ਰਿਹਾ ਵਾਂ, ਔਰ ਕਿਉਂਕਿ ਅੱਜ ਮੇਰੀ ਪਹਿਲੀ ਫੇਰੀ ਸੀ ਔਰ ਸਾਰੇ ਕੌਂਸਲ ਸਾਹਿਬਾਨ ਆਏ ਨੇ, ਇਹਨਾਂ ਦਾ ਧੰਨਵਾਦੀ ਹਾਂ। ਇਹਨਾਂ ਦੀਆਂ ਜਿਹੜੀਆਂ ਵੀ ਮੁਸ਼ਕਲਾਂ ਇਹਨਾਂ ਨੇ ਨੋਟ ਕਰਾਈਆਂ, ਉਹ ਮੈਂ ਪਾਰਟੀ ਹਾਈ ਕਮਾਂਡ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਪਹੁੰਚਾ ਕੇ ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗਾ।
ਅਹ ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਕਿਸ ਤਰ੍ਹਾਂ ਪਾਰਟੀ ਵਰਕਿੰਗ ਚੱਲ ਰਹੀ ਹੈ?
ਲੁਧਿਆਣਾ ਦੀ ਜਿਮਨੀ ਚੋਣ, ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ ਨੇ ਜਿਹੜੇ ਕੰਮ ਕੀਤੇ ਨੇ, ਉਸ ਉਹਨਾਂ ਦੇ ਆਧਾਰ ਤੇ ਲੜੀ ਜਾ ਰਹੀ ਹੈ। ਔਰ ਜਿਸ ਤਰ੍ਹਾਂ ਕਿ ਬਿਜਲੀ ਛੇ ਸੌ ਯੂਨਿਟ ਜਾ ਰਹੀ ਹੈ ਹਰ ਘਰ ਦੇ ਵਿੱਚ, ਅੱਜ ਪੰਜਾਬ ਦੇ ਵਿੱਚ ਪਚਾਨਵੇਂ ਪਰਸੈਂਟ ਜਿਹੜੇ ਲੋਕ ਹੈ ਉਹਨਾਂ ਦਾ ਬਿਜਲੀ ਦੇ ਬਿੱਲ ਨਹੀਂ ਆ ਰਿਹਾ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਨਸ਼ਿਆਂ ਦੇ ਵਿਰੁੱਧ ਪਚੱਤਰ ਸਾਲ ਦੇ ਕੋਹੜ ਲੱਗ ਗਿਆ ਸੀਗਾ ਕਿ ਪੰਜਾਬ ਜਿਹੜੇ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਉੱਤੇ ਉੜਤਾ ਪੰਜਾਬ ਫਿਲਮਾਂ ਬਣਨ ਲੱਗ ਪਈਆਂ ਸਨ, ਉਹਦੇ ਉੱਤੇ ਸਰਕਾਰ ਨੇ ਗੰਭੀਰਤਾ ਦਿਖਾਈ ਹੈ, ਜਿਹਦੇ ਲਈ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦੀ ਵੀ ਹਾਂ, ਕਿਉਂਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅਧੀਨ ਅੱਜ ਪੂਰਾ ਇੱਕ ਮਹੀਨਾ ਤਕਰੀਬਨ ਹੋ ਗਿਆ, ਸਰਕਾਰ ਨੂੰ ਲਗਾਤਾਰ ਪੁਲਿਸ ਪ੍ਰਸ਼ਾਸਨ ਆਪਣੇ ਵਲੰਟੀਅਰ ਦੇ ਨੇਤਾਵਾਂ ਦੇ ਸਹਿਯੋਗ ਦੇ ਨਾਲ ਕੰਮ ਕਰਦੇ ਹਾਂ। ਔਰ ਮੈਨੂੰ ਪੂਰਾ ਯਕੀਨ ਹੈ ਕਿ ਪੰਜਾਬ ਦੇ ਮੱਥੇ ਤੋਂ ਇਹ ਸਰਕਾਰ ਇਹ ਜਿਹੜਾ ਉੜਤਾ ਪੰਜਾਬ ਦਾ ਕਲੰਕ ਨਸ਼ੇ ਦਾ ਲੱਗਾ, ਇਹਨੂੰ ਲਾਹ ਕੇ ਛੱਡੇਗੀ।
ਸਰਕਾਰ ਵੱਲੋਂ ਜਿਹੜੀ ਜ਼ਿਲ੍ਹੇ ਪੱਧਰ ਤੇ ਤੁਹਾਡੀ ਜ਼ਿੰਮੇਵਾਰੀ ਸੌਂਪੀ ਗਈ ਹੈ ਔਰ ਜ਼ਿਲ੍ਹੇ ਪੱਧਰ ਵਿੱਚ ਗੁੱਟਬਾਜ਼ੀ ਲੈ ਕੇ ਜਾਂ ਪਾਰਟੀ ਦੇ ਗਤੀਵਿਧੀਆਂ ਲੈ ਕੇ ਕੀ ਕਹਿਣਾ ਚਾਹੋਗੇ?
ਪਾਰਟੀ ਵਿੱਚ ਕੋਈ ਗੁੱਟਬਾਜ਼ੀ ਨਹੀਂ ਹੈ। ਸਾਡੇ ਹਲਕਾ ਇੰਚਾਰਜ ਜਿਹੜੇ ਤਿੰਨੇ ਬਹੁਤ ਵਧੀਆ ਕੰਮ ਕਰ ਰਹੇ ਨੇ। ਜ਼ਿਲ੍ਹਾ ਪ੍ਰਧਾਨ ਦਾ ਕੰਮ ਉਹਨਾਂ ਨੂੰ ਕੋਆਰਡੀਨੇਟ ਕਰਨਾ ਹੈ। ਮੈਂ ਆਪਣੇ ਜਿਹੜੇ ਬਲਾਕ ਪ੍ਰਧਾਨ, ਜਿਹੜੇ ਕੌਂਸਲਰ ਹੈ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਹਲਕਾ ਇੰਚਾਰਜਾਂ ਦੀ ਅਗਵਾਈ ਦੇ ਵਿੱਚ ਸਾਰੇ, ਕੋਈ ਵੀ ਪ੍ਰੋਬਲਮ ਨਹੀਂ ਹੈਗੀ।
ਔਰ ਸ਼ਹਿਰ ਦੀਆਂ ਕਿਹੜੀ ਕਿਹੜੀ ਡਿਵੈਲਪਮੈਂਟ ਦੀਆਂ ਅੱਜ ਗੱਲਾਂ ਜਿਹੜੀਆਂ ਕੀਤੀਆਂ ਗਈਆਂ ਹਨ?
ਅੱਜ ਇਹਨਾਂ ਨੇ ਜਿਹੜੀ ਮੇਨ ਗੱਲ ਕੀਤੀ ਹੈ ਕਿ ਈਓ ਦੀ ਪ੍ਰੋਬਲਮ ਦੱਸਿਆ ਕਿ ਈਓ ਜਿਹੜੀ ਲੇਟ ਆ ਰਿਹਾ ਬਹੁਤ, ਕਿਉਂਕਿ ਉਹਦੇ ਕੋਲ ਜ਼ਿਆਦਾ ਆ ਗਏ। ਮੈਂ ਮੰਤਰੀ ਸਾਹਿਬ ਨਾਲ ਗੱਲ ਕਰਕੇ ਜਲਦੀ ਤੋਂ ਜਲਦੀ ਨਵੇਂ ਈਓ ਦੀ ਨਿਯੁਕਤੀ ਇੱਥੇ ਕਰਵਾਵਾਂਗਾ।
ਜੀ ਭਾਈ, ਅੱਜ ਜ਼ਿਲ੍ਹਾ ਪ੍ਰਧਾਨ ਜੀ ਦਫ਼ਤਰ ਪੁੱਜੇ ਔਰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਆਏ ਨੇ, ਮੈਂ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਦੀ ਮੀਟਿੰਗ ਜੋ ਹੋਈ, ਸਾਡੇ ਪ੍ਰਧਾਨ ਨਗਰ ਪੰਚਾਇਤ ਬੇਗੋਵਾਲ ਸ਼੍ਰੀਮਤੀ ਦਲਜੀਤ ਕੌਰ ਦੀ ਅਗਵਾਈ ਹੇਠ ਹੋਈ ਹੈ। ਬਹੁਤ ਵਧੀਆ ਪੋਜ਼ੀਟਿਵ ਮੀਟਿੰਗ ਰਹੀ ਹੈ। ਜੋ ਵੀ ਚੀਜ਼ਾਂ ਦੀ ਲੋੜ ਆ ਜਾਂ ਜਿੱਦਾਂ ਜਿੱਦਾਂ ਪ੍ਰੋਸੈਸਿੰਗ ਅੱਗੇ ਚੱਲੇਗੀ, ਅਸੀਂ ਜੋ ਜ਼ਿਲ੍ਹਾ ਪ੍ਰਧਾਨ ਜੀ ਦੀਆਂ ਇੰਸਟਰਕਸ਼ਨਸ ਨੇ ਉਹਦੇ ਆਧਾਰ ਤੇ ਚੱਲੇਗੀ ਤੇ ਜੋ ਵੀ ਇਹ ਕਹਿਣਗੇ ਉਸ ਤਰ੍ਹਾਂ ਕੀਤਾ ਜਾਏਗਾ।
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕਿਹੜੇ ਕੰਮ ਜਿਹੜੇ ਰਹਿੰਦੇ ਆ ਜਾਂ ਕਿਹੜੇ ਕੀਤੇ ਗਏ ਆ ਹੁਣ ਤੱਕ?
ਜੀ, ਸਭ ਤੋਂ ਪਹਿਲਾਂ ਤੁਸੀਂ ਆਹ ਨਵਾਂ ਹੀ ਵੇਖ ਲਿਓ ਕੰਮ ਕੀ ਆ, ਜੋ ਸਪੀਡ ਬ੍ਰੇਕਰਾਂ ਦਾ ਹੋਇਆ ਹੈ, ਜਿਵੇਂ ਬਹੁਤ ਸਪੀਡ ਨਾਲ ਵਹੀਕਲ ਜਾਂਦੇ ਸੀਗੇ ਬਾਜ਼ਾਰ ਦੇ ਵਿੱਚੋਂ, ਤੇ ਉਹ ਵੀ ਲਗਭਗ ਉਹ ਵੀ ਮੁਕੰਮਲ ਹੋ ਹੀ ਗਿਆ ਇੱਕ ਤਰ੍ਹਾਂ ਦਾ। ਜੋ ਉਹਦੇ ਨਾਲ ਇੱਕ ਯੈਲੋ ਪੱਟੀ ਦਾ ਵੀ ਕੀਤਾ ਗਿਆ ਕਿ ਦੁਕਾਨਦਾਰਾਂ ਨੇ ਸਮਾਨ ਜੋ ਤਿੰਨ ਤਿੰਨ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਬਾਹਰ ਰੱਖਿਆ ਸੀ ਇੱਕ ਬੋਰਡ, ਤੇ ਉਹ ਵੀ ਇੱਕ ਯੈਲੋ ਲਾਈਨ ਲਾ ਕੇ ਉਹ ਵੀ ਬੋਰਡ ਅੰਦਰ ਕਰ ਦਿੱਤੇ ਗਏ। ਟ੍ਰੈਫਿਕ ਦੀ ਸਮੱਸਿਆ ਦਾ ਹੱਲ ਨਗਰ ਪੰਚਾਇਤ ਦੀ ਟੀਮ ਵੀ ਬਹੁਤ ਵਧੀਆ ਕਰ ਰਹੀ ਹੈ। ਸਾਡੇ ਪ੍ਰਧਾਨ ਜੀ ਦਲਜੀਤ ਕੌਰ ਦੀ ਅਗਵਾਈ ਹੇਠ ਬਹੁਤ ਵਧੀਆ ਕੰਮ ਨਗਰ ਪੰਚਾਇਤ ਚਲਾ ਰਹੀ ਹੈ। ਸਾਡੇ ਪ੍ਰਭਾਰੀ ਦਲਜੀਤਮ ਸਿੰਘ ਸਾਬਾ ਮੰਡਾ ਜੀ ਤੇ ਸਾਡੇ ਬੇਗੋਵਾਲ ਦੇ ਇੰਚਾਰਜ ਅਸ਼ੋਕ ਬੱਤਰਾ ਜੀ ਵੀ ਬੈਠੇ ਨੇ। ਮੈਂ ਸਾਰਿਆਂ ਦਾ ਪਹਿਲਾਂ ਤੇ ਜ਼ਿਲ੍ਹਾ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੋ ਸਾਡੇ ਕੋਲ ਬੇਗੋਵਾਲ ਆਏ, ਤੇ ਬਾਕੀ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਸਤਿਕਾਰਯੋਗ ਪ੍ਰਧਾਨ ਸਰਬਜੀਤ ਸਿੰਘ ਜੀ ਦਾ ਬੇਗੋਵਾਲ ਪਹੁੰਚਣ ਤੇ ਜੀ ਆਇਆਂ ਆਖਦਾ ਹਾਂ ਅਤੇ ਬਹੁਤ ਧੰਨਵਾਦ ਕਰਦਾ ਹਾਂ ਮੈਡਮ ਦਲਜੀਤ ਕੌਰ ਜੀ, ਸਾਡੇ ਪ੍ਰਧਾਨ ਸਾਹਿਬ ਦਾ ਔਰ ਸਾਰੇ ਹੀ ਆਪਣੇ ਕੌਂਸਲਰ ਸਾਹਿਬਾਨ ਦਾ ਕਿ ਜਿਨ੍ਹਾਂ ਦੀ ਸੁਚੱਜੀ ਰਹਿਨੁਮਾਈ ਹੇਠ ਬੇਗੋਵਾਲ ਅੱਜ ਤਰੱਕੀ ਦੀਆਂ ਰੂ ਰਾਹਾਂ 'ਤੇ ਹੈ।
ਕੋਈ ਗੱਲ
ਅਤੇ ਮੈਂ ਬਹੁਤ ਹੀ ਸਤਿਕਾਰ ਕਰਦਾ ਹਾਂ ਆਪਣੇ ਸਾਰੇ ਦੁਕਾਨਦਾਰ ਵੀਰਾਂ ਦਾ ਵੀ ਅਤੇ ਇਲਾਕੇ ਦੀ ਸੰਗਤ ਦਾ ਵੀ ਕਿ ਜਿਹੜਾ ਸਾਡਾ ਸਾਥ ਦੇ ਕੇ ਉਹ ਬੇਗੋਵਾਲ ਨੂੰ ਸਿੱਧੀਆਂ ਰੀਹਾਂ 'ਤੇ ਪਾਉਣ ਲਈ ਸਾਨੂੰ ਹਰ ਤਰ੍ਹਾਂ ਦਾ ਥਾਪੜਾ ਦਿੰਦੇ ਨੇ। ਬਹੁਤ ਬਹੁਤ ਧੰਨਵਾਦ।